ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਵਿਸ਼ਾਲ ਪੈਦਲ ਯਾਤਰਾ ਪਿੰਡ ਕਟਾਰੂ ਚੱਕ ਤੋਂ ਗੁਰਦੁਆਰਾ ਸ੍ਰੀ ਬਾਰਠ ਸਾਹਿਬ ਤੱਕ ਆਯੋਜਿਤ ਹੋਈ, ਜਿਸ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਤੇ ਹੋਰ ਸੰਗਤ ਨੇ ਭਾਗ ਲਿਆ।
ਬਿਲਕੁਲ, ਸਭ ਨੂੰ ਪਤਾ ਕਿ ਇਹ ਪੋਹ ਦਾ ਮਹੀਨਾ ਜਿਹੜਾ ਨਾ ਕੇਵਲ ਸਿੱਖ ਇਤਿਹਾਸ ਦੇ ਅੰਦਰ ਬਲਕਿ ਪੰਜਾਬੀਆਂ ਦਾ ਉਹ ਸਾਨਾ ਮੱਤਾ ਇਤਿਹਾਸ ਜਿਹੜਾ ਵੱਖ-ਵੱਖ ਸੰਘਰਸ਼ਾਂ 'ਚ ਪੰਜਾਬੀਆਂ ਦਾ ਰੋਲ ਹੈ, ਇਹ ਨਿਵੇਕਲੀ ਕਿਸਮ ਦੀ ਅਦੁੱਤੀ ਕੁਰਬਾਨੀ ਹੈ। ਸੋ ਜੇ ਮੈਂ ਕਹਾਂ ਕਿ ਇਹ ਦਿਨ ਪੰਜਾਬ ਦੇ ਲਈ, ਪੰਜਾਬੀਆਂ ਲਈ ਤੇ ਸਮੁੱਚੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਲਈ ਬੜੇ ਇਮੋਸ਼ਨਲ ਦਿਨ ਨੇ, ਜਜ਼ਬਾਤੀ ਦਿਨ ਨੇ। ਔਰ ਇਹਨਾਂ 7 ਦਿਨਾਂ ਦੇ ਅੰਦਰ ਗੁਰੂ ਸਾਹਿਬਾਨ ਦੇ ਛੋਟੇ ਵੱਡੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਜੀ ਦਾ ਜਿਹੜੀ ਸ਼ਹਾਦਤ ਹੁੰਦੀ ਆ ਔਰ ਜ਼ੁਲਮ ਦੇ ਖਿਲਾਫ ਇਹ ਸ਼ਹਾਦਤ ਇੱਕ ਆਪਣੇ ਆਪ 'ਚ ਨਿਵੇਕਲੀ ਕਿਸਮ ਦੀ ਕੁਰਬਾਨੀ ਹੈ। ਸੋ ਇਸ ਕੁਰਬਾਨੀ ਨੂੰ ਸਿਜਦਾ ਕਰਨ ਦੇ ਲਈ, ਇਸ ਕੁਰਬਾਨੀ ਤੋਂ ਪ੍ਰੇਰਨਾ ਲੈਣ ਦੇ ਲਈ ਅੱਜ ਹਰ ਸਾਲ ਦੀ ਤਰ੍ਹਾਂ ਪਿੰਡ ਕਟਾਰੂ ਚੱਕ ਤੋਂ ਇੱਕ ਵਿਸ਼ਾਲ ਪੈਦਲ ਮਾਰਚ ਗੁਰਦੁਆਰਾ ਸ੍ਰੀ ਬਾਰਠ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਚਰਨ ਛੋਹ ਤਪੱਸਿਆ ਪ੍ਰਾਪਤ ਧਰਤੀ ਤੇ ਆਇਆ। ਸੋ ਮੈਂ ਕਹਿ ਸਕਦਾ ਕਿ ਪੰਜਾਬ ਦੇ ਅੰਦਰ ਵੈਸੇ ਤਾਂ ਚੱਪੇ ਚੱਪੇ ਤੇ ਕੁਰਬਾਨੀਆਂ ਦੇ ਵੱਡੇ ਚਿੰਨ੍ਹ ਨੇ, ਚਾਹੇ ਉਹ ਦੇਸ਼ ਦੀ ਆਜ਼ਾਦੀ ਦੇ ਵੇਲੇ ਦੀਆਂ ਹੋਣ, ਚਾਹੇ ਆਜ਼ਾਦੀ ਤੋਂ ਬਾਅਦ ਦੀਆਂ ਹੋਣ, ਤੇ ਚਾਹੇ ਵੱਖ-ਵੱਖ ਸਮਿਆਂ ਦੇ ਦੌਰਾਨ ਜਿਹੜੀਆਂ ਜ਼ੁਲਮ ਦੇ ਖਿਲਾਫ ਲਹਿਰਾਂ ਉੱਠੀਆਂ ਨੇ, ਚਾਹੇ ਉਹ ਭਗਤੀ ਲਹਿਰ ਹੈ, ਚਾਹੇ ਉਹ ਕੂਕਾ ਲਹਿਰ ਹੈ, ਚਾਹੇ ਗਦਰ ਲਹਿਰ ਹੈ। ਸੋ ਵੱਡੀਆਂ ਕੁਰਬਾਨੀਆਂ ਕਰਨ ਦਾ ਮਾਣ ਵੀ ਜਿਹੜਾ ਉਹ ਪੰਜਾਬੀਆਂ ਨੂੰ ਹਾਸਲ ਹੈ। ਸੋ।